ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Study House ਚੈਨਲ ਤੇ। ਅੱਜ ਆਪਾਂ ਸਬਜੈਕਟ ਸੋਸ਼ਲ ਸਾਇੰਸ, ਜਿਸ ਦੇ ਵਿੱਚ ਸੈਵਨਥ ਕਲਾਸ ਦਾ ਪਹਿਲਾ ਟੌਪਿਕ ਵਾਤਾਵਰਣ ਆਪਾਂ ਲਿਆ ਗਾ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਟੌਪਿਕ ਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਨੇ ਜਿਹੜੇ ਉਸ ਚੈਪਟਰ ਦੇ ਕਲੀਅਰ ਕਰਾਂਗੇ ਤੇ ਨਾਲ ਨਾਲ ਥੋੜ੍ਹੀ ਥੋੜ੍ਹੀ ਚੈਪਟਰ ਦੇ ਬਾਰੇ ਵੀ ਆਪਾਂ ਜਾਣਕਾਰੀ ਹਾਸਲ ਕਰਾਂਗੇ। ਤਾਂ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਮੈਂ ਇੱਕ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਪਲੱਸ ਵੀਡੀਓਜ਼ ਨੂੰ ਲਾਈਕ ਕਰਨਾ ਜੀ। ਤਾਂ ਆਪਾਂ ਫਸਟ ਜਿਹੜਾ ਕੁਐਸਚਨ ਹੈ ਉਹ ਕਰਨ ਜਾ ਰਹੇ ਹਾਂ, ਵਾਤਾਵਰਨ ਤੋਂ ਕੀ ਭਾਵ ਹੈ? ਆਪਣਾ ਪਹਿਲਾ ਪ੍ਰਸ਼ਨ ਹੈ। ਤਾਂ ਵਾਤਾਵਰਨ ਤੋਂ ਭਾਵ ਕੀ ਹੈ ਜੀ? ਸਾਡੇ ਆਲੇ ਦੁਆਲੇ ਤੋਂ ਹੈ ਅਤੇ ਇਸ ਵਿੱਚ ਧਰਾਤਲ ਅਤੇ ਜਲਵਾਯੂ ਆਦਿ ਤੱਤ ਸ਼ਾਮਲ ਹੁੰਦੇ ਹਨ। ਤਾਂ ਵਾਤਾਵਰਨ ਦਾ ਅਰਥ ਕੀ ਹੋਇਆ? ਸਾਡਾ ਆਲਾ ਦੁਆਲਾ। ਵਾਤਾਵਰਨ ਦੇ ਤੱਤ ਜਿਵੇਂ ਕਿ ਧਰਾਤਲ, ਤਾਪਮਾਨ, ਵਰਖਾ ਹਰੇਕ ਜਗ੍ਹਾ ਇੱਕੋ ਜਿਹੇ ਨਾ ਹੋਣ ਕਰਕੇ ਬਨਸਪਤੀ, ਜੀਵ ਜੰਤੂ ਅਤੇ ਧਰਤੀ ਦੀ ਹੋਰ ਪੈਦਾਵਾਰ ਵੱਖੋ ਵੱਖਰੀ ਹੋ ਜਾਂਦੀ ਹੈ। ਇਸ ਤੋਂ ਬਾਅਦ ਆਪਣਾ ਜਿਹੜਾ ਦੂਜਾ ਪ੍ਰਸ਼ਨ ਹੈ ਜੀ, ਵਾਤਾਵਰਨ ਦੇ ਮੁੱਖ ਮੰਡਲ ਕਿਹੜੇ ਹਨ? ਤਾਂ ਵਾਤਾਵਰਨ ਦੇ ਮੁੱਖ ਚਾਰ ਮੰਡਲ ਆਪਣੇ ਕੋਲੇ ਹਨ, ਜਿਹਦੇ ਵਿੱਚ ਵਾਯੂਮੰਡਲ, ਥਲ ਮੰਡਲ, ਜਲ ਮੰਡਲ ਅਤੇ ਜੀਵ ਮੰਡਲ। ਚਾਰ ਮੰਡਲ ਆਪਣੇ ਕੋਲੇ ਹਨ। ਵਾਯੂਮੰਡਲ ਦਾ ਕੀ ਭਾਵ ਹੋਇਆ? ਵਾਯੂਮੰਡਲ ਦਾ ਅਰਥ ਹੈ ਹਵਾ। ਤਾਂ ਹਵਾ ਦਾ ਜਿਹੜਾ ਗਿਲਾਫ ਹੈ ਧਰਤੀ ਦੇ ਆਸੇ-ਪਾਸੇ ਆਪਾਂ ਨੂੰ ਮਿਲਦਾ, ਜਿਹਦੇ ਵਿੱਚ ਮਤਲਬ ਆਪਾਂ ਗੱਲ ਕਰ ਸਕਦੇ ਹਾਂ ਵੀ ਜ਼ਮੀਨ ਅਤੇ ਪਾਣੀ ਨਾਲ ਮਿਲ ਕੇ ਜੀਵ ਜਗਤ ਅਤੇ ਪੇੜ ਪੌਦਿਆਂ ਦੀ ਉਤਪਤੀ ਅਤੇ ਪਾਲਣ ਪੋਸ਼ਣ ਦਾ ਕਾਰਜ ਇਹ ਕਰਦਾ ਗਾ। ਉਸ ਤੋਂ ਬਾਅਦ ਆ ਜਾਂਦਾ ਜੀ ਥਲ ਮੰਡਲ। ਧਰਤੀ ਦੀ ਸਤ੍ਹਾ ਦੇ ਉੱਪਰ ਪਾਣੀ ਅਤੇ ਜ਼ਮੀਨ ਦੀ ਬਣੀ ਹੋਈ ਇੱਕ ਪਰਤ ਹੈ ਇਹ। ਇਕਹੱਤਰ ਪਰਸੈਂਟ ਧਰਤੀ ਉੱਪਰ ਪਾਣੀ ਹੈ ਅਤੇ ਉਨੱਤਰ ਪਰਸੈਂਟ ਇਹਦੇ ਉੱਪਰ ਕੀ ਹੈ ਜੀ? ਜ਼ਮੀਨ ਹੈ। ਧਰਤੀ ਦਾ ਦੋ ਵਟੇ ਤਿੰਨ ਜ਼ਮੀਨੀ ਭਾਗ ਉੱਤਰੀ ਗੋਲਾਰਧ ਵਿੱਚ ਹੈ, ਤਾਂ ਕਰਕੇ ਆਪਾਂ ਥਲ ਮੰਡਲ ਨੂੰ ਵੀ ਇਸ ਦਾ ਇੱਕ ਇੰਪੋਰਟੈਂਟ ਪਾਰਟ ਮੰਨਦੇ ਹਾਂ। ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਜੀ ਜਲ ਮੰਡਲ। ਜਲ ਮੰਡਲ ਦੇ ਵਿੱਚ ਕੀ ਆਉਂਦਾ? ਧਰਤੀ ਦੇ ਪਾਣੀ ਨਾਲ ਢਕੇ ਭਾਗ ਨੂੰ ਜਲ ਮੰਡਲ ਆਖਦੇ ਹਨ। ਜਲ ਮੰਡਲ ਦੇ ਵਿੱਚ ਵੱਡੇ ਛੋਟੇ ਜਿਹੜੇ ਪਾਣੀ ਦੇ ਸਰੋਤ ਨੇ ਉਹ ਆ ਜਾਂਦੇ ਨੇ, ਜਿਵੇਂ ਆਪਾਂ ਸਮੁੰਦਰਾਂ ਨੂੰ, ਖਾੜੀਆਂ ਨੂੰ, ਸਾਗਰਾਂ, ਝੀਲਾਂ ਨੂੰ, ਸਾਰਿਆਂ ਨੂੰ ਇਹਦੇ ਵਿੱਚ ਇਨਕਲੂਡ ਕਰਦੇ ਹਾਂ। ਧਰਤੀ ਨੂੰ ਪਾਣੀ ਦਾ ਗ੍ਰਹਿ ਵੀ ਕਿਹਾ ਜਾਂਦਾ ਹੈ, ਕਿਉਂਕਿ ਸਾਰੇ ਗ੍ਰਹਿਾਂ ਤੋਂ ਮਤਲਬ ਜਿਹੜੀ ਧਰਤੀ ਹੈ ਉਹਦੇ ਉੱਤੇ ਲਾਈਫ ਵੀ ਪੋਸੀਬਲ ਹੈ, ਆਪਾਂ ਨੂੰ ਪਤਾ ਹੈ, ਅਤੇ ਉਹਦੇ ਉੱਪਰ ਹੀ ਜਿਹੜਾ ਪਾਣੀ ਹੈ ਉਹ ਵੀ ਪੋਸੀਬਲ ਹੈ। ਪਾਣੀ ਆਪਾਂ ਨੂੰ ਧਰਤੀ ਦੇ ਉੱਪਰ ਮਿਲਦਾ ਗਾ। ਇਸ ਤੋਂ ਬਾਅਦ ਆ ਜਾਂਦਾ ਜੀ ਆਪਣੇ ਕੋਲੇ ਜੀਵ ਮੰਡਲ। ਤਾਂ ਤਿੰਨ ਮੰਡਲ ਆ ਜਿਹੜੇ ਉਹ ਇਹਨੂੰ ਪ੍ਰਭਾਵਿਤ ਕਰਦੇ ਆ। ਕਿਹੜੇ ਤਿੰਨ ਮੰਡਲ? ਵਾਯੂਮੰਡਲ, ਥਲ ਮੰਡਲ ਤੇ ਜਲ ਮੰਡਲ। ਤਿੰਨਾਂ ਦੇ ਪ੍ਰਭਾਵ ਦੇ ਨਾਲ ਜਿਹੜਾ ਜੀਵ ਮੰਡਲ ਹੈ ਉਹ ਹੋਂਦ ਵਿੱਚ ਆਉਂਦਾ ਹੈ। ਜਿਹੜਾ ਜੀਵ ਹੈ ਉਹ ਪਾਣੀ ਤੋਂ ਬਿਨਾਂ ਨਹੀਂ ਸਰਵਾਈਵ ਕਰ ਸਕਦਾ। ਉਹਨੂੰ ਰਹਿਣ ਦੇ ਲਈ ਥਲ ਮਤਲਬ ਭੂਮੀ ਦੀ ਵੀ ਜ਼ਰੂਰਤ ਹੈ, ਹਵਾ ਦੀ ਵੀ ਉਹਨੂੰ ਜ਼ਰੂਰਤ ਹੈ। ਤਾਂ ਕਰਕੇ ਜਿਹੜੇ ਤਿੰਨੇ ਮੰਡਲ ਨੇ ਉਹ ਇਸ ਨੂੰ ਪ੍ਰਭਾਵਿਤ ਕਰਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਤੀਜਾ ਪ੍ਰਸ਼ਨ ਹੈ, ਮਨੁੱਖ ਵਾਤਾਵਰਨ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਇਹਦਾ ਉੱਤਰ ਹੈ ਜੀ, ਮਨੁੱਖ ਕਈ ਢੰਗਾਂ ਨਾਲ ਵਾਤਾਵਰਨ ਨੂੰ ਪ੍ਰਭਾਵਿਤ ਕਰਦਾ ਹੈ। ਤਾਂ ਇਹਦੇ ਪੁਆਇੰਟਸ ਆਪਾਂ ਚਾਰ ਬਣਾਏ ਨੇ ਇਹਦੇ ਵਿੱਚ। ਪਹਿਲਾ, ਮਨੁੱਖ ਨੇ ਆਪਣੇ ਰਹਿਣ ਲਈ ਜੰਗਲ ਕੱਟ ਕੇ ਸ਼ਹਿਰ ਬਣਾਏ ਆ। ਦੂਸਰਾ, ਉਸਨੇ ਦਰਿਆਵਾਂ ਉੱਤੇ ਬੰਨ੍ਹ ਬਣਾ ਕੇ ਨਹਿਰਾਂ ਰਾਹੀਂ ਮਾਰੂਥਲ ਵਿੱਚ ਪਾਣੀ ਪਹੁੰਚਾ ਦਿੱਤਾ ਹੈ। ਉਸਨੇ ਵਿਗਿਆਨ ਰਾਹੀਂ ਕੁਦਰਤੀ ਸ਼ਕਤੀਆਂ 'ਤੇ ਕਾਬੂ ਪਾ ਲਿਆ। ਚੌਥਾ, ਉਸਨੇ ਆਵਾਜਾਈ, ਖੇਤੀਬਾੜੀ ਅਤੇ ਉਦਯੋਗਿਕ ਖੇਤਰਾਂ ਦਾ ਵਿਕਾਸ ਕਰਕੇ ਸਾਰੇ ਸੰਸਾਰ ਨੂੰ ਗਲੋਬਲ ਪਿੰਡ ਬਣਾ ਦਿੱਤਾ ਹੈ। ਮਤਲਬ ਰਹਿਣ ਦੇ ਲਈ ਪਹਿਲਾਂ ਮਨੁੱਖ ਨੇ ਜੰਗਲ ਕੱਟੇ ਹੈ, ਕੁਦਰਤ ਨੂੰ ਪ੍ਰਭਾਵਿਤ ਹੀ ਕੀਤਾ ਨਾ, ਮਾਰੂਥਲਾਂ ਤੱਕ ਪ ਪਾਣੀ ਪਹੁੰਚਾਇਆ, ਫਿਰ ਦਰਿਆਵਾਂ ਨੂੰ ਉਹਨੇ ਬੰਨ੍ਹ ਲਾ ਕੇ ਨਹਿਰਾਂ ਨੂੰ ਬੰਨ੍ਹ ਮਤਲਬ ਨਹਿਰਾਂ ਦੇ ਰਾਹੀਂ ਪਾਣੀ ਪਹੁੰਚਾਇਆ ਮਾਰੂਥਲਾਂ ਤੱਕ। ਫਿਰ ਵਿਗਿਆਨ ਦੇ ਰਾਹੀਂ ਕੁਦਰਤੀ ਸ਼ਕਤੀਆਂ 'ਤੇ ਕਾਬੂ ਵੀ ਉਹਨੇ ਪਾ ਲਿਆ ਗਾ। ਚੌਥਾ, ਮਤਲਬ ਖੇਤੀਬਾੜੀ ਜਾਂ ਉਦਯੋਗਿਕ ਖੇਤਰਾਂ ਵਿੱਚ ਜਿਹੜਾ ਵਿਕਾਸ ਹੋਇਆ ਸਾਰਾ ਉਹ ਮਨੁੱਖ ਨੇ ਕੀਤਾ ਗਾ। ਮਤਲਬ ਪਹਿਲਾਂ ਪੈਦਲ ਤੁਰਦੇ ਸੀ, ਫਿਰ ਉਸ ਤੋਂ ਬਾਅਦ ਗੱਡੀਆਂ 'ਤੇ, ਫਿਰ ਉਸ ਤੋਂ ਬਾਅਦ ਸਾਈਕਲ, ਮੋਟਰਸਾਈਕਲ, ਹੁਣ ਆਪਾਂ ਹਵਾਈ ਉਡਾਨਾਂ ਜਿਹੜੀਆਂ ਭਰਦੇ ਹਾਂ, ਇਹ ਸਾਰਾ ਕੁਛ ਕਿਹਦੇ ਕਰਕੇ ਹੋਇਆ ਹੈਗਾ? ਮਨੁੱਖ ਨੇ ਜਿਹੜੀ ਉੱਨਤੀ ਕਰੀ ਹੈ ਉਸ ਦੇ ਕਰਕੇ ਹੋਇਆ ਗਾ। ਇਸ ਤੋਂ ਬਾਅਦ ਚੌਥਾ ਪ੍ਰਸ਼ਨ ਹੈ ਜੀ, ਧਰਤੀ ਦੀਆਂ ਮੁੱਖ ਕਿੰਨੀਆਂ ਪਰਤਾਂ ਨੇ? ਤਾਂ ਕਿੰਨੀਆਂ ਪਰਤਾਂ ਨੇ ਉਹਨਾਂ ਦੇ ਬਾਰੇ ਆਪਾਂ ਦੱਸਣਾ ਗਾ। ਤਿੰਨ ਪਰਤਾਂ ਆਪਣੇ ਕੋਲੇ, ਸਿਆਲ, ਸੀਮਾ ਤੇ ਨਾਈਫ। ਸਿਆਲ ਸਿਲੀਕੌਨ ਤੇ ਐਲੂਮੀਨੀਅਮ ਦੀ ਬਣੀ ਹੋਈ ਹੈ ਤੇ ਇਹ ਸਭ ਤੋਂ ਉੱਪਰਲੀ ਪਰਤ ਹੈ। ਦੂਜੀ ਕੀ ਹੈ ਜੀ? ਸੀਮਾ ਗੀ, ਜਿਸ ਵਿੱਚ ਵਧੇਰੇ ਤੱਤ ਸਿਲੀਕੌਨ ਅਤੇ ਮੈਗਨੀਸ਼ੀਅਮ ਦੇ ਸ਼ਾਮਿਲ ਹਨ। ਇਸ ਤੋਂ ਬਾਅਦ ਅੰਦਰੂਨੀ ਭਾਗ ਆ ਜਿਹੜਾ, ਉਹਨੂੰ ਕੀ ਕਿਹਾ ਜਾਂਦਾ ਗਾ? ਨਾਈਫ ਕਿਹਾ ਜਾਂਦਾ, ਜਿਹਦੇ ਵਿੱਚ ਨਿਕਲ ਅਤੇ ਲੋਹੇ ਦੇ ਤੱਤ ਜਿਹੜੇ ਉਹ ਸ਼ਾਮਿਲ ਕੀਤੇ ਜਾਂਦੇ ਹਨ। ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਖਾਲੀ ਥਾਵਾਂ ਦਾ ਭਾਗ ਹੈਗਾ ਉਹ ਆਉਂਦਾ ਗਾ, ਜਿਹਦੇ ਵਿੱਚ ਆਪਣੇ ਕੋਲੇ ਪਹਿਲੀ ਖਾਲੀ ਸਥਾਨ ਹੈ, ਵਾਤਾਵਰਨ ਨੂੰ ਡੈਸ਼ ਮੰਡਲਾਂ ਵਿੱਚ ਵੰਡਿਆ ਜਾਂਦਾ ਹੈ। ਤਾਂ ਕਿੰਨੇ ਮੰਡਲਾਂ ਵਿੱਚ ਵੰਡਿਆ ਗਿਆ ਜੀ ਵਾਤਾਵਰਨ ਨੂੰ? ਚਾਰ। ਧਰਤੀ ਦੀ ਸਿਆਲ ਪਰਤ ਉਹਨਾਂ ਚੱਟਾਨਾਂ ਦੀ ਬਣੀ ਹੈ ਜਿਸ ਵਿੱਚ ਡੈਸ਼ ਅਤੇ ਡੈਸ਼ ਤੱਤ ਵਧੇਰੇ ਹੁੰਦੇ ਹਨ, ਸਿਲੀਕੌਨ ਅਤੇ ਐਲੂਮੀਨੀਅਮ। ਧਰਤੀ ਦੀ ਨਾਈਫ ਪਰਤ ਵਿੱਚ ਨਿਕਲ ਅਤੇ ਲੋਹੇ ਤੱਤ ਜ਼ਿਆਦਾ ਮਾਤਰਾ ਦੇ ਵਿੱਚ ਸ਼ਾਮਲ ਹੁੰਦੇ ਹਨ। ਜੀਵ ਮੰਡਲ ਦੇ ਅਨੇਕ ਕਿਸਮਾਂ ਦੇ ਜੀਵ ਜੰਤੂਆਂ ਨੂੰ ਡੈਸ਼ ਕਿਹਾ ਜਾਂਦਾ ਹੈ, ਜੀਵ ਜਗਤ। ਧਰਤੀ ਦੀ ਸਤ੍ਹਾ ਦਾ ਡੈਸ਼ ਭਾਗ ਪਾਣੀ ਨੇ ਘੇਰਿਆ ਹੋਇਆ ਹੈ, ਇਕਹੱਤਰ ਪਰਸੈਂਟ।
ਹਾਂਜੀ, ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਅੱਗੇ ਦੀ ਹੋਰ ਵੀਡੀਓਜ਼ ਦੇਖਣ ਦੇ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Thank you.